तेग बहादुर सिम कर् नो निधया ताए तेग बहाद ताए सब थाई साय सहाय सब थाई हो हरिणो निद्या वा तेग बहद सिमरेणो निद्या व ग बहाद सिमर कर्ोो सब थाई होय सहाय होए हो सह हो हो तेग बहादर सिमर

ਜੇਸਾ ਸਥਾਨ ਤੇ ਆਪਾਂ ਖੜੇ ਆ ਗੁਰਦੁਆਰਾ ਸ੍ਰੀ ਵਿਵਾਨਗਰ ਸਾਹਿਬ ਇਹ ਸਭ ਤੋਂ ਪਵਿੱਤਰ ਤੇ ਪਾਕ ਸਥਾਨ ਆ ਜਿੱਥੇ ਧੰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਰੋ ਸਿੰਘ ਜੀ ਇਸ ਅਸਥਾਨ ਤੇ ਪਹੁੰਚੇ ਸੀ ਇਸੇ ਸਥਾਨ ਤੇ ਗੁਰੂ ਸਾਹਿਬ ਜੀ ਨੇ ਆਪ ਪਵਿੱਤਰ ਸੀਸ ਜਿਹੜੇ ਆ ਉਹ ਲੈ ਕੇ ਮਾਤਾ ਜੀ ਮਾਤਾ ਗੁਜਰੀ ਜੀ ਮਾਤਾ ਲਾਨਕੀ ਜੀ ਉਹਨਾਂ ਦੇ ਨਾਲ ਇਸ ਸਥਾਨ ਤੋਂ ਚਾਲੇ ਪਾਏ ਸੀ ਸਤਗੁਰਾਂ ਦਾ ਸੀਸ ਦਾ ਸੰਸਕਾਰ ਗੁਰਦਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਕੀਤਾ। ਸੋ ਇਹ ਸਥਾਨ ਪੂਜ ਨੀਕ ਤੇ ਸੋਭ ਨੀਕ ਆ। ਦਿੱਲੀ ਦੇ ਸਿੱਖ ਅਕਸਰ ਆ ਕੇ ਇੱਥੇ ਵੱਡੀ ਸੇਵਾ ਕਰਦੇ ਆ। ਤੇ ਪਿਛਲੇ ਦਿਨਾਂ ਦੇ ਵਿੱਚ ਚੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੀ ਕਾਰ ਸੇਵਾ ਇਹ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹ ਮਹਾਨ ਸੰਪਰਦਾ ਬਾਬਾ ਹਰਵੰਦ ਸਿੰਘ ਜੀ ਦਿੱਲੀ ਵਾਲਿਆਂ ਦੀ ਜਿਨਾਂ ਦਾ ਬਹੁਤ ਪੰਥ ਦੇ ਵਿੱਚ ਸਤਕਾਰ ਆ ਉਹਨਾਂ ਨੂੰ ਇਹ ਸੌਂਪੀ ਸੀ ਤੇ ਥੋੜੇ ਸਮੇਂ ਦੇ ਵਿੱਚ ਬਹੁਤ ਖੂਬਸੂਰਤ ਸਤਗੁਰੂ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਉਹ ਸੰਪੂਰਨ ਕਰਵਾਈ ਆ ਅੱਜ ਸਤਗੁਰੂ ਜੀ ਪ੍ਰਕਾਸ਼ਮਾਨ ਹੋਏ ਆਪਣੇ ਇਸ ਸਥਾਨ ਦੇ ਉੱਤੇ ਤੇ ਮੈਂ ਸਾਰੀ ਸੰਗਤ ਨੂੰ ਵਾਰ-ਵਾਰ ਮੀਡੀਆ ਰਾਹੀਂ ਵੀ ਅਖਬਾਰਾਂ ਰਾਹੀਂ ਵੀ ਤੇ ਸੋਸ਼ਲ ਮੀਡੀਆ ਰਾਹੀਂ ਵੀ ਬੇਨਤੀ ਕਰਦਾ ਕਿ ਇਸ ਸਥਾਨ ਤੋਂ ਰਾਤ ਦੇ ਦੀਵਾਨ 28 ਤਰੀਕ ਨੂੰ ਸਜਣਗੇ ਜਿਹਦੇ ਵਿੱਚ ਭਾਈ ਪਿੰਦਰਪਾਲ ਸਿੰਘ ਜੀ ਔਰ ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲੇ ਰਾਤ ਦੇ ਦੀਵਾਨ ਤੇ ਫਿਰ ਅੰਮ੍ਰਿਤ ਵੇਲੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਇੱਕ ਵਾਰੀ ਖਾਲਸਾ ਜਾਹੋ ਜਲਾਲ ਦੇ ਨਾਲ ਇਸ ਸਥਾਨ ਤੋਂ ਅੰਮ੍ਰਿਤ ਵੇਲੇ ਨਗਰ ਕੀਰਤਨ ਦੀ ਪ੍ਰੰਪਤਾ ਹੋਊਗੀ ਜਿਹੜੀ ਸਾਨੂੰ ਉਹ ਵੀ ਪਵਿੱਤਰ ਯਾਦ ਦਿਵਾਊਗੀ ਕਿ ਕਿਵੇਂ ਦਾ ਸਮਾਂ ਸੀ ਜਦੋਂ ਸਤਿਗੁਰੂ ਜੀ ਨੇ ਇੱਥੋਂ ਚਾਲੇ ਪਾਏ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋ 29 ਤਰੀਕ ਅੰਮ੍ਰਿਤ ਵੇਲੇ ਮਾਈ ਭਾਈ ਇੱਕ ਇੱਕ ਪਰਿਵਾਰ ਚੋਂ ਦੋ ਦੋ ਜੀ ਘਟੂ ਘਟ ਇਸ ਸਥਾਨ ਤੇ ਸਵੇਰੇ ਅੰਮ੍ਰਿਤ ਵੇਲੇ ਹਾਜ਼ਰੀ ਭਰਨ ਤੇ 29 ਤਰੀਕ ਨੂੰ ਇਹਨਾਂ ਦਵਾਨਾਂ ਦੀ ਸੰਮਾ ਜਿਹੜੀ ਸੰਪੂਰਤਾ ਉਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗੀ ਸੋ ਸਾਰਿਆਂ ਦਾ ਤੇ ਬਾਬਾ ਜੀ ਦਾ ਬਾਬਾ ਬਚਨ ਸਿੰਘ ਜੀ ਦਾ ਬਾਬਾ ਮਹਿੰਦਰ ਸਿੰਘ ਜੀ ਦਾ ਪਾਈ ਪੂਰਨ ਸਿੰਘ ਜਿਹੜੇ ਇੱਥੇ ਆਪਕਾਰ ਸੇਵਾ ਦੀ ਦੇਖ ਰੇ ਕਰਦੇ ਨੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬਾਂ ਦਾ ਧੰਨਵਾਦ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗਾਜ ਸਿੰਘ ਸਾਹਿਬ ਆਬਾ ਟਿੱਕ ਸਿੰਘ ਜੀ ਸਰਦਾਰ ਦਲਜੀਤ ਸਿੰਘ ਪਿੰਡ ਸਾਡੇ ਮੈਂਬਰ ਐ ਐ ਜੀ ਪੀ ਸੀ ਅੰਤਰ ਕਮੇਟੀ ਦੇ ਮੇਰੇ ਨਾਲ ਮੈਂਬਰ ਆ ਤੇ ਭਾਈ ਅਮਰਜੀਤ ਸਿੰਘ ਜੀ ਚਾਵਲਾ ਹੋਰ ਵੀ ਮਹਾਂਪੁਰ ਸਾਰੇ ਪਹੁੰਚੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਉਥੋਂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਮੁਬਾਰਕ ਸੀਸ ਭਾਈ ਜਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਰਿਲੇਟਡ ਗੁਰੂ ਕੇ ਬੇਟੇ ਇਸ ਮੁਬਾਰਕ ਸਥਾਨ ਗੁਰਦੁਆਰਾ ਵਿਵਾਨਗਰ ਸਾਹਿਬ ਕੀਰਤਪੁਰ ਸਾਹਿਬ ਲੈ ਕੇ ਆਏ ਸੀ ਔਰ ਇਥੇ ਹੀ ਮਾਤਾ ਨਾਨਕੀ ਜੀ ਮਾਤਾ ਗੁਦਰੀ ਜੀ ਨੂੰ ਕੋ ਬੈਂਸਨ ਪਾਤਸ਼ਾਹ ਜੀ ਆਏ ਔਰ ਕਿਉਂਕਿ ਹੁਣ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਮਨਾਈ ਜਾ ਰਹੀ ਆ ਤਾਂ ਇਹਨਾਂ ਸ਼ਤਾਬਦੀ ਦੇ ਪ੍ਰੋਗਰਾਮਾਂ ਦੇ ਵਿੱਚ ਇਹ ਸਥਾਨ ਵੀ ਬਹੁਤ ਜ਼ਿਆਦਾ ਅਹਿਮ ਆ 28 ਤਰੀਕ ਸ਼ਾਮ ਨੂੰ ਇੱਥੇ ਬਹੁਤ ਸੋਹਣੇ ਗੁਰਮਤ ਸਮਾਗਮ ਹੋਣੇ ਆ ਔਰ 29 ਤਰੀਕ ਨੂੰ ਇੱਕ ਇਤਿਹਾਸਕ ਸ਼ਹੀਦੀ ਨਗਰ ਕੀਰਤਨ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਿਵਾਨਗੜ੍ਹ ਸਾਹਿਬ ਤੋਂ ਗੁਰਦੁਆਰਾ ਸੀਸਗੰਨ ਸਾਹਿਬ ਅਨੰਦਪੁਰ ਸਾਹਿਬ ਨੂੰ ਗੁਰੂ ਦਾ ਇਹਨਾਂ ਇਤਿਹਾਸਕ ਪਲਾਂ ਦੇ ਸਾਨੂੰ ਸਾਰਿਆਂ ਨੂੰ ਗਵਾਹ ਬਣਨਾ ਚਾਹੀਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਣੇ ਚਾਹੀਦਾ ਸਾਰੇ ਦਲਬੰਦ ਕਾਰਸੇਵਾ ਵਾਲੇ ਮਹਾਂਪੁਰਖ ਤਕਸਾਲਾਂ ਅਤੇ ਸਾਰੀਆਂ ਸਿੱਖ ਸੰਸਥਾਵਾਂ ਵੀ ਪਹੁੰਚ ਰਹੀਆਂ ਸਿੱਖ ਕੌਮ ਨੂੰ ਅਪੀਲ ਆ ਕਿ 29 ਤਰੀਕ ਨੂੰ ਅੰਮ੍ਰਿਤ ਵੇਲੇ 29 ਨਵੰਬਰ ਨੂੰ ਇਸ ਸਥਾਨ ਤੇ ਪਹੁੰਚਣਾ ਇੱਥੋਂ ਫੇਰ ਆਪਾਂ ਗੁਰਦੁਆਰਾ ਸ੍ਰੀ ਸਗਨ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਵਾਂਗੇ ਬਾਕੀ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰਸੇਵਾ ਵਾ ਪੁਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਅਤੇ ਬਾਬਾ ਭਿੰਦ ਸਿੰਘ ਜੀ ਉਹਨਾਂ ਨੇ ਸੰਪੂਰਨ ਕਰਾਈ ਆ ਸੋਹਣੇ ਦਰਬਾਰ ਬਣੇ ਆ ਗੁਰੂਕੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰਨ ਔਰ ਜੋ ਇਤਿਹਾਸਕ ਪਲ ਆ ਰਹੇ ਆ ਬੱਚਿਆਂ ਨੂੰ ਨਾਲ ਲੈ ਕੇ ਤਵਾਰੀਖ ਤੇ ਇਤਿਹਾਸ ਨਾਲ ਜੋੜਨ ਦੇ ਲਈ ਆਪਾਂ 29 ਨਵੰਬਰ ਨੂੰ ਅੰਮ੍ਰਿਤ ਵੇਲੇ ਇਤਿਹਾਸਕ ਪਲਾਂ ਦੇ ਗਵਾਹ ਬਣਨੇ ਆ